ਨਵੇਂ ਲਿਆਂਦੇ ਤਿੰਨ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਉਤਾਰੇ ਸੜਕਾਂ ਤੇ। ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਇੱਥੇ ਲੈ ਕੇ ਆਂਦੇ ਤੇ ਇਹਨਾਂ ਵੱਲੋਂ ਸੜਕਾਂ ਤੇ ਉਤਾਰੇ ਗਏ। ਦੇਖ ਰਹੇ ਹੋ ਤਸਵੀਰਾਂ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਜੋ ਸਰਕਾਰ ਵੱਲੋਂ ਨਵੇਂ ਤਿੰਨ ਕਾਨੂੰਨ ਲੈ ਕੇ ਆਂਦੇ ਆ, ਇਹ ਬਹੁਤ ਹੀ ਹਰ ਇੱਕ ਵਿਅਕਤੀ ਦੇ ਲਈ ਇਹ ਮਾਰੂ ਹੋਣਗੇ। ਇਸ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇਹਨਾਂ ਵੱਲੋਂ ਆਪਣਾ ਬਠਿੰਡਾ ਦੇ ਅੰਦਰ ਇੱਕ ਟਰੈਕਟਰ ਮਾਰਚ ਕੀਤਾ ਗਿਆ ਤੇ ਨਾਲ ਉਹਨਾਂ ਕਿਹਾ ਕਿ ਜੋ ਕਿਸਾਨਾਂ ਤੇ ਅੱਤਿਆਚਾਰ ਕਰਨ ਵਾਲੇ ਅਫਸਰ ਹਨ, ਉਹਨਾਂ ਨੂੰ ਜਿੱਥੇ ਕੇਂਦਰ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ, ਉਸ ਦੇ ਵਿਰੋਧ ਵਜੋਂ ਵੀ ਅੱਜ ਇਹਨਾਂ ਵੱਲੋਂ ਇਹ ਰੋਸ ਮਾਰਚ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਸੜਕਾਂ ਤੇ ਉਤਾਰੇ। ਇਹਨਾਂ ਨੇ ਕਿਹਾ ਕਿ ਜਿੰਨਾ ਚਿਰ ਉਹ ਜੋ ਨਵੇਂ ਕਾਨੂੰਨ ਲੈ ਕੇ ਆਈ ਹੈ ਸਰਕਾਰ, ਉਹ ਤਿੰਨੇ ਕਾਨੂੰਨ ਵਾਪਸ ਨਹੀਂ ਲੈਂਦੀ, ਉਹਨਾਂ ਵੱਲੋਂ ਲਗਾਤਾਰ ਰੋਸ ਮਾਰਚ ਇਸ ਤਰ੍ਹਾਂ ਹੀ ਆਪਣਾ ਚੱਲਦੇ ਰਹਿਣਗੇ। ਅਤੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਿੱਥੇ ਹੋਰ ਬਲਾਕਾਂ ਦੇ ਅੰਦਰ ਬਲਾਕ ਲੈਵਲ ਤੇ ਇਹਨਾਂ ਵੱਲੋਂ ਟਰੈਕਟਰ ਮਾਰਚ ਕੀਤੇ ਗਏ, ਉੱਥੇ ਬਠਿੰਡਾ ਦੇ ਅੰਦਰ ਡੀਸੀ ਦਫ਼ਤਰ ਦੇ ਬਾਹਰ ਇਹਨਾਂ ਵੱਲੋਂ ਇੱਕ ਵੱਡਾ ਰੋਸ ਮਾਰਚ ਕੀਤਾ ਗਿਆ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹਨਾਂ ਵੱਲੋਂ ਟਰੈਕਟਰ ਇੱਥੇ ਸੜਕਾਂ ਤੇ ਉਹ ਆਪਣਾ ਉਤਾਰੇ ਗਏ। ਇਹ ਸਾਰੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀਆਂ ਇਹ ਆਪਣਾ ਸਾਰੀਆਂ ਤਸਵੀਰਾਂ, ਜਿੱਥੇ ਉਹਨਾਂ ਵੱਲੋਂ ਅੱਜ ਇੱਕ ਟਰੈਕਟਰ ਮਾਰਚ ਕੀਤਾ ਗਿਆ, ਟਰੈਕਟਰ ਲੈ ਕੇ ਰੋਸ ਮਾਰਚ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਸਰਕਾਰ ਜਿੰਨਾ ਚਿਰ ਉਹ ਕਾਨੂੰਨ ਵਾਪਸ ਨਹੀਂ ਲੈਂਦੀ, ਉਹਨਾਂ ਵੱਲੋਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਲਗਾਤਾਰ ਜਾਰੀ ਰਹਿਣਗੇ। ਅੱਜ ਦੇਖ ਲਓ ਤਸਵੀਰਾਂ ਦੇ ਵਿੱਚ ਜਿੱਥੇ ਇੱਥੇ ਵੱਡੇ ਵੱਡੇ ਜਾਮ ਲੱਗੇ ਹੋਏ ਦਿਖਾਈ ਦਿੱਤੇ, ਉੱਥੇ ਕਿਸਾਨਾਂ ਵੱਲੋਂ ਤਿੰਨੇ ਨਵੇਂ ਕਾਨੂੰਨਾਂ ਦਾ ਵਿਰੋਧ ਕਰਦੇ ਹੋਏ ਤੇ ਨਾਲ ਜਿਹੜੇ ਅਧਿਕਾਰੀਆਂ ਵੱਲੋਂ ਕਿਸਾਨਾਂ ਤੇ ਅੱਤਿਆਚਾਰ ਕੀਤਾ, ਉਹਨਾਂ ਨੂੰ ਸਨਮਾਨਿਤ ਕਰਨ ਦੇ ਵਿਰੋਧ ਦੇ ਵਿੱਚ ਇੱਥੇ 15 ਅਗਸਤ ਨੂੰ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਸੀ, ਉਹਦੇ ਵਿਰੋਧ ਵਿੱਚ ਇਹਨਾਂ ਵੱਲੋਂ ਅੱਜ ਇੱਕ ਟਰੈਕਟਰ ਮਾਰਚ ਕੀਤਾ ਗਿਆ। ਇਹਨਾਂ ਵੱਲੋਂ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਜਿਹੜੇ ਉਹ ਸੜਕਾਂ ਤੇ ਉਤਾਰੇ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਡੀਸੀ ਦਫ਼ਤਰ ਦੇ ਬਾਹਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਨੇ ਜਿਹੜੇ ਉਹ ਕਿਸਾਨਾਂ ਵੱਲੋਂ ਸੜਕਾਂ ਤੇ ਲਿਆਂਦੇ ਗਏ ਅਤੇ ਉਹਨਾਂ ਵੱਲੋਂ ਇੱਕ ਰੋਸ ਮਾਰਚ ਕਰਕੇ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਇਹਦੀ ਚੇਤਾਵਨੀ ਵੀ ਦਿੱਤੀ ਗਈ, ਅਗਰ ਉਹ ਕਾਨੂੰਨ ਵਾਪਸ ਨਾ ਲਏ ਤਾਂ ਉਹਨਾਂ ਵੱਲੋਂ ਹੋਰ ਸੰਘਰਸ਼ਾਂ ਨੂੰ ਤੇਜ਼ ਕੀਤਾ ਜਾਵੇਗਾ।
ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਤੇ ਕਾਲਾ ਕਾਨੂੰਨ ਥੋਪਣ ਵਾਲੀ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ
ਬਾਈ, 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 ਹੱਥ।
ਕੇਂਦਰ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਕੇਂਦਰ ਸਰਕਾਰ ਮੁਰਦਾਬਾਦ!
ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ?
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਵੱਲੋਂ, ਉਹਦੇ ਤੇ ਪਾਰਟ ਉਹਨਾਂ ਵੱਲੋਂ 15 ਅਗਸਤ ਨੂੰ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਸਮੁੱਚਾ ਕਰਜ਼ਾ ਖਤਮ ਕਰਵਾਉਣਾ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਇਹ ਹੁਣ ਜਿਹੜੇ ਨਵੇਂ ਕਾਨੂੰਨ ਸਰਕਾਰ ਨੇ ਲਿਆਂਦੇ ਨੇ, ਉਹਦੀਆਂ ਅੱਜ ਕਾਪੀਆਂ ਸਾੜਨੀਆਂ ਸੀ, ਜਿਸ ਕਰਕੇ ਉਹਦੀਆਂ ਅਸੀਂ ਅੱਜ ਵੱਖ-ਵੱਖ ਬਲਾਕਾਂ ਦੇ ਵਿੱਚ ਐਸਡੀਐਮ ਦਫ਼ਤਰਾਂ ਅੱਗੇ ਕਾਪੀਆਂ ਸਾੜੀਆਂ। ਇਸੇ ਤਰ੍ਹਾਂ ਬਠਿੰਡੇ ਦੇ ਵਿੱਚ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਇਕੱਠਾ ਕਰਕੇ, ਟਰੈਕਟਰ ਮਾਰਚ ਕਰਕੇ ਡੀਸੀ ਹੈੱਡਕੁਆਟਰ ਤੇ ਪਹੁੰਚਿਆ। ਇੱਥੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਨੇ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਨੇ ਤੇ ਲੋਕਾਂ ਨੂੰ ਦੱਸਿਆ ਗਿਆ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨੂੰ ਲਾਗੂ ਕਰਵਾਉਣ ਦੇ ਲਈ ਸਰਕਾਰ ਤੇ ਪ੍ਰੈਸ਼ਰ ਦਬਾਅ ਬਣਾਉਣ ਦੇ ਲਈ ਅੱਜ ਦਾ ਟਰੈਕਟਰ ਮਾਰਚ ਸੀਗਾ। ਜੇਕਰ ਸਰਕਾਰ ਨੇ ਫਿਰ ਵੀ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੀਆਂ, ਜਿਹੜਾ ਕਾਨੂੰਨ ਦੀਆਂ ਕਾਪੀਆਂ ਵਾਪਸ ਨਾ ਲੈਤੀਆਂ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਕਰਕੇ ਅਗਲਾ ਸਖਤ ਪ੍ਰੋਗਰਾਮ ਦਿੱਤਾ ਜਾਊਗਾ, ਜਿਹੜਾ ਕਿ ਹਰ ਹਾਲ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਵਾ ਕੇ ਮੁੜਾਂਗੇ। ਜਿਹੜੀਆਂ ਇਹ ਕਾਪੀਆਂ ਨੇ, ਨਵੇਂ ਕਾਨੂੰਨ ਹੈ, ਉਹ ਰੱਦ ਕਰਵਾ ਕੇ ਵਾਪਸ ਮੁੜਾਂਗੇ। ਜਿੰਨਾ ਸਮਾਂ ਮਰਜ਼ੀ ਬਹਾ ਲੇ ਸਰਕਾਰ, ਸਾਡੀਆਂ ਮੰਨੀਆਂ ਮੰਗਾਂ ਤੇ ਕਾਨੂੰਨ ਵਾਪਸ ਕਰਵਾ ਕੇ ਘਰਾਂ ਨੂੰ ਮੁੜਾਂਗੇ।
ਫਿਰ ਦਿੱਲੀ ਵੱਲ ਕੂਚ ਕੀਤਾ ਜਾਊ, ਕਹਿਣ ਦਾ ਤੁਹਾਡਾ ਇਹ?
ਹਾਂਜੀ, ਦਿੱਲੀ ਵੱਲ ਅਸੀਂ ਬੈਠੇ ਹਾਂ। ਭਾਵੇਂ ਮਾਨਯੋਗ ਹਾਈ ਕੋਰਟ ਨੇ ਸ਼ੰਭੂ ਬਾਰਡਰ ਇੱਕ ਖੋਲ੍ਹਣ ਦਾ ਆਦੇਸ਼ ਦਿੱਤੇ ਨਾ, ਪਰ ਅਸੀਂ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਚੋਂ ਇਕੱਠੇ ਕਰਕੇ ਲੋਕ ਟਰੈਕਟਰ ਟਰਾਲੀਆਂ ਰਾਹੀਂ ਉਹ ਬਾਰਡਰ ਜਦੋਂ ਖੋਲ੍ਹਣਗੇ, ਦਿੱਲੀ ਵੱਲ ਜਾਵਾਂਗੇ, ਦਿੱਲੀ ਬੈਠਾਂਗੇ। ਜਿਹੜੀਆਂ ਮੰਨੀਆਂ ਸੀ ਮੋਦੀ ਸਾਹਿਬ ਨੇ ਮੰਗਾਂ, ਉਹ ਹੱਲ ਕਰਵਾ ਕੇ ਵਾਪਸ ਮੁੜਾਂਗੇ। ਭਾਵੇਂ ਜਿੱਥੇ ਅੱਗੇ ਸਾਲ ਲਾਇਆ ਸੀ, 2 ਸਾਲ ਲੱਗ ਜਾਣ, ਪਰ ਹਰ ਹਾਲ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਵਾ ਕੇ ਘਰਾਂ ਨੂੰ ਵਾਪਸ ਮੁੜਾਂਗੇ।
ਸ਼ੰਭੂ ਬਾਰਡਰ ਜੇ ਆਪਣਾ ਖੁੱਲ੍ਹ ਜਾਂਦਾ, ਫਿਰ ਤੁਸੀਂ ਜਾਓਗੇ ਦਿੱਲੀ, ਕਹਿੰਦੇ?
ਬਿਲਕੁਲ ਜੀ, ਸ਼ੰਭੂ ਬਾਰਡਰ ਖੁੱਲ੍ਹਣ ਦੇ ਚਾਂਸ ਹਨ, ਪਰ ਅਸੀਂ ਹਰ ਹਾਲ ਦੇ ਵਿੱਚ ਜਦੋਂ ਬਾਰਡਰ ਖੁੱਲ੍ਹ ਗਿਆ, ਦਿੱਲੀ ਬਾਰਡਰ, ਦਿੱਲੀ ਵੱਲ ਜਾਵਾਂਗੇ ਤੇ ਆਪਦੀਆਂ ਮੰਗਾਂ ਨੇ ਜਿਹੜੀਆਂ ਹੱਕੀਂ ਮੰਨੀਆਂ ਹੋਈਆਂ ਮਨਵਾ ਕੇ ਵਾਪਸ ਮੁੜਾਂਗੇ।
ਅੱਜ ਆਜ਼ਾਦੀ ਦਿਵਸ ਹੈ, ਲੋਕ ਆਜ਼ਾਦੀ ਦੇ ਨਿੱਘ ਮਾਣ ਰਹੇ, ਤੁਸੀਂ ਇੱਥੇ ਸੜਕਾਂ ਤੇ ਖੜੇ ਹੋ।
ਦੇਖੋ, ਆਜ਼ਾਦੀ ਦਿਵਸ ਉਹਨਾਂ ਲੋਕਾਂ ਲਈ ਆ ਜਿਹੜੇ ਵੱਡੇ ਨੇ, ਪਰ ਸਾਡੇ ਦਬਲੇ ਕੁਚਲੇ ਲੋਕਾਂ ਲਈ ਆਜ਼ਾਦੀ ਦਿਵਸ ਨਹੀਂ। ਸਾਡੇ ਲਈ ਤਾਂ ਇੱਕ ਕਹਿ ਲਈਏ ਦਿਵਾਲੀਆ ਦਿਵਸ ਆ, ਕਿਉਂਕਿ ਹਰ ਤਰ੍ਹਾਂ ਦੇ ਬੰਦਸ਼, ਹਰ ਤਰ੍ਹਾਂ ਦੇ ਕਾਨੂੰਨ ਕਿਸਾਨ, ਮਜ਼ਦੂਰ, ਛੋਟੇ ਦੁਕਾਨਾਂ ਤੇ ਲਾਏ ਜਾਂਦੇ ਨੇ, ਜਿਹਦਾ ਕੋਈ ਆਜ਼ਾਦੀ ਦਿਵਸ ਨਹੀਂ। ਸਾਡਾ ਇੱਕ ਕਾਲਾ ਦਿਵਸ, ਰੋਸ ਦਿਵਸ ਸੀਗਾ, ਜਿਹਦਾ ਮਨਾ ਕੇ ਅਸੀਂ ਸਰਕਾਰ ਤੱਕ ਰੋਸ ਪਹੁੰਚਾਇਆ ਕਿ ਸਾਡੀਆਂ ਮੰਗਾਂ ਨਾ ਉਹ ਲਾਗੂ ਕਰੋ। ਸਰਕਾਰ ਆਉਣ ਤੇ ਮੰਨ ਲੈਂਦੇ ਹੋ, ਕੁਰਸੀ ਤੇ ਬਹਿ ਕੇ ਭੱਜ ਜਾਂਦੇ ਹੋ। ਜਿਸ ਕਰਕੇ ਅੱਜ ਦਾ ਸਾਡਾ ਵੱਡਾ ਰੋਸ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਸੀ ਕਿ ਜਿਹੜੀਆਂ ਮੰਨੀਆਂ ਮੰਗਾਂ ਨਾ ਉਹ ਹਰ ਹਾਲ ਦੇ ਵਿੱਚ ਲਾਗੂ ਕਰੋ ਤੇ ਨਹੀਂ ਅਸੀਂ ਵੱਡਾ ਅੰਦੋਲਨ ਵਿੱਢ ਕੇ ਲਾਗੂ ਕਰਵਾਵਾਂਗੇ।